ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਨੌਜਵਾਨਾਂ ਨੂੰ ਸਰਕਾਰੀ ਨੌਕਰੀਆਂ ਦੇ ਕੇ ਨਵਾਜਿਆ ਜਾ ਰਿਹਾ। ਪੰਜਾਬ ਦੇ ਮੁੱਖ ਮੰਤਰੀ ਵੱਲੋਂ ਨਿਯੁਕਤੀ ਪੱਤਰ ਨੇ ਜਿਹੜੇ ਉਹ ਲਗਾਤਾਰ ਦਿੱਤੇ ਜਾ ਰਹੇ ਨੇ। ਕਾਫੀ ਨੌਕਰੀਆਂ ਜਿਹੜੀਆਂ ਪੰਜਾਬ ਦੇ ਵਿੱਚ ਦਿੱਤੀਆਂ ਗਈਆਂ ਨੇ, ਪਰ ਨਾਭਾ ਦੀ ਇੱਕ ਹੋਣਹਾਰ ਧੀ ਨੂੰ ਨੌਕਰੀ ਦਿੱਤੀ ਹੈ, ਜਿਸ ਦਾ ਸਰਕਾਰੀ ਨੌਕਰੀ ਜਿਹੜੀ ਮਿਲੀ ਹੈ ਤੇ ਨਿਯੁਕਤੀ ਪੱਤਰ ਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਦਿੱਤਾ ਗਿਆ। ਨਹਿਰੀ ਵਿਭਾਗ ਦੇ ਵਿੱਚ ਸਿਲੈਕਟ ਹੋਏ ਨੇ। ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਸਰਕਾਰੀ ਨੌਕਰੀ ਤੁਹਾਨੂੰ ਮਿਲੀ ਆ?
ਬਹੁਤ ਬਹੁਤ ਗ੍ਰੇਟਫੁਲ ਹੁੰਦੀ ਹਾਂ ਕਿ ਮੈਨੂੰ ਸਰਕਾਰੀ ਨੌਕਰੀ ਮਿਲੀ ਹੈ। ਮੇਰੇ ਦਾਦਾ ਜੀ ਪਹਿਲਾਂ ਤਹਿਸੀਲਦਾਰ ਸੀਗੇ ਤੇ ਹੁਣ ਘਰ ਵਿੱਚ ਕਾਫੀ ਟਾਈਮ ਬਾਅਦ ਸਰਕਾਰੀ ਨੌਕਰੀ ਵਾਪਸ ਆਈ ਹੈ ਘਰੇ।
ਕਿੰਨੀ ਖੁਸ਼ੀ ਮਹਿਸੂਸ ਕਰ ਰਹੇ ਹੋ? ਕਦੋਂ ਤੋਂ ਤੁਸੀਂ ਸਰਕਾਰੀ ਨੌਕਰੀ ਦੀ ਦੌੜ ਦੇ ਵਿੱਚ ਸੀ? ਕਿੰਨਾ ਕੁ ਤੁਹਾਡੇ ਮਾਤਾ ਪਿਤਾ ਦਾ ਤੁਹਾਨੂੰ ਸਹਿਯੋਗ ਰਿਹਾ ਇੱਥੇ ਤੱਕ ਪਹੁੰਚਾਉਣ?
ਮੈਂ ਆਫਟਰ ਗ੍ਰੈਜੂਏਸ਼ਨ ਤਿਆਰੀ ਸ਼ੁਰੂ ਕਰਤੀ ਸੀ। ਮੈਂ ਬੀਐਡ ਕਰਦੇ ਕਰਦੇ ਤਿਆਰੀ ਸ਼ੁਰੂ ਕਰਤੀ ਸੀ ਤੇ ਬੀਐਡ ਕੰਪਲੀਟ ਹੋਣ ਤੱਕ ਮੈਂ ਆਪਣਾ ਐਗਜ਼ਾਮ ਵੀ ਕਰੈਕ ਕਰ ਲਿਆ ਸੀਗਾ। ਪੇਰੈਂਟਸ ਦਾ ਤੇ ਰਿਲੇਟਿਵਸ ਦਾ ਬਹੁਤ ਰੋਲ ਰਿਹਾ, ਉਹਨਾਂ ਨੇ ਹਰ ਟਾਈਮ ਗਾਈਡ ਵੀ ਕਰਨਾ ਤੇ ਇੱਕ ਐਂ ਹੁੰਦਾ ਕਿ ਪੜ੍ਹਨਾ ਕਿੱਥੋਂ ਹੈ, ਉਹ ਵੀ ਘਰਦਿਆਂ ਨੇ ਕੋਚਿੰਗ ਵਗੈਰਾ ਦਿਲਵਾਈ ਤੇ ਬਹੁਤ ਗਾਈਡੈਂਸ ਰਹੀ ਹੈ ਫਰੈਂਡਸ ਦੀ ਵੀ, ਰਿਲੇਟਿਵਸ ਦੀ ਵੀ, ਪੇਰੈਂਟਸ ਦੀ ਵੀ।
ਬਿਲਕੁਲ, ਕਿਸ ਤਰ੍ਹਾਂ ਦੇਖਦੇ ਹੋ ਜਿਸ ਤਰ੍ਹਾਂ ਕਿ ਪੰਜਾਬ ਦੇ ਵਿੱਚ ਹਰ ਮਹਿਕਮੇ ਦੇ ਵਿੱਚ ਭ੍ਰਿਸ਼ਟਾਚਾਰ ਦਾ ਕਹਿੰਦੇ ਬੋਲਬਾਲਾ ਬਹੁਤ ਆ, ਪਰ ਜਿਹੜੀ ਅੱਜ ਦੀ ਨੌਜਵਾਨ ਪੀੜ੍ਹੀ ਆ ਉਹ ਬਹੁਤ ਪਿੱਛੇ ਹਟਦੀ ਜਾ ਰਹੀ ਹੈ ਇਸ ਭ੍ਰਿਸ਼ਟਾਚਾਰ ਤੋਂ।
ਮੇਰੇ ਦਾਦਾ ਜੀ, ਜਿਵੇਂ ਮੈਂ ਦੱਸਿਆ, ਤਹਿਸੀਲਦਾਰ ਸੀਗੇ, ਫਿਰ ਆਫਟਰ ਰਿਟਾਇਰਮੈਂਟ ਉਹ DRO ਵੀ ਉਹਨਾਂ ਨੇ ਵਰਕ ਕੀਤਾ ਹੈ ਤੇ ਉਹ ਹਮੇਸ਼ਾ ਆਪਣੀ ਸਟੋਰੀਜ਼ ਮੈਨੂੰ ਦੱਸਦੇ ਹੁੰਦੇ ਸੀਗੇ ਤੇ ਫਿਰ ਉਹਨਾਂ ਤੋਂ ਬਾਅਦ ਮੈਨੂੰ ਪੇਰੈਂਟਸ ਨੇ ਵੀ ਉਹਨਾਂ ਬਾਰੇ ਹਮੇਸ਼ਾ ਇੰਸਪਾਇਰ ਕੀਤਾ ਕਿ ਇੱਦਾਂ ਹੀ ਰਹਿਣਾ ਤੇ ਫਿਰ ਉਹ ਚੀਜ਼ ਕੰਟੀਨਿਊ ਰੱਖਣੀ ਹੈ।
ਬਿਲਕੁਲ, ਜਿੱਥੇ ਕਾਫੀ ਖੁਸ਼ੀ ਹੈ ਜਿਹੜੀ ਇਹ ਪਾਈ ਜਾ ਰਹੀ ਆ। ਬਿਲਕੁਲ ਜਿਸ ਲੜਕੀ ਨੂੰ ਸਰਕਾਰੀ ਨੌਕਰੀ ਮਿਲੀ ਆ, ਉਹਨਾਂ ਦੇ ਬਿਲਕੁਲ ਚਾਚਾ ਜੀ ਨੇ, ਪ੍ਰਵੀਨ ਜੀ ਨੇ, ਉਹਨਾਂ ਦਾ ਵੀ ਨਾਭਾ ਸ਼ਹਿਰ ਦੇ ਵਿੱਚ ਪੂਰਾ ਨਾਮ ਆ। ਕਿਸ ਤਰ੍ਹਾਂ ਦੇਖਦੇ ਹੋ ਤਾਂ?
ਬਹੁਤ ਅਸੀਂ ਸ਼ੁਕਰਗੁਜ਼ਾਰ ਹਾਂ ਪੰਜਾਬ ਸਰਕਾਰ ਦੇ, ਜਿਨ੍ਹਾਂ ਨੇ ਸਾਡੀ ਬੱਚੀ ਦੀ ਕਾਬਲੀਅਤ ਨੂੰ ਪਹਿਚਾਣਿਆ।
ਔਰ ਬਿਨਾਂ ਸਾਡਾ ਕੋਈ ਖਰਚਾ, ਬਿਨਾਂ ਪੈਸੇ ਇਸ ਨੂੰ ਜੌਬ ਮਿਲੀ ਹੈ। ਅਸੀਂ ਸ਼ੁਕਰਗੁਜ਼ਾਰ ਹਾਂ ਆਪਣੇ ਪੇਰੈਂਟਸ ਦੇ, ਜਿਨ੍ਹਾਂ ਨੇ ਗਾਈਡੈਂਸ ਦੇ ਮੁਤਾਬਕ ਸਾਡਾ ਪਰਿਵਾਰ ਚੱਲ ਰਿਹਾ ਹੈ। ਸਾਡੇ ਪੇਰੈਂਟਸ ਤੋਂ ਬਾਅਦ, ਫਾਦਰ ਸਾਹਿਬ ਤੋਂ ਬਾਅਦ, ਚਾਚਾ ਜੀ ਤੋਂ ਬਾਅਦ, ਫਾਦਰ ਸਾਹਿਬ ਤਹਿਸੀਲਦਾਰ ਰਹੇ ਨੇ ਔਰ ਚਾਚਾ ਜੀ ਐਗਜ਼ੈਕਟਿਵ ਅਫਸਰ ਈਓ ਰਹੇ ਨੇ। ਉਹਨਾਂ ਤੋਂ ਬਾਅਦ ਸਾਡੇ ਪਰਿਵਾਰ ਦੇ ਵਿੱਚ ਇਹ ਪਹਿਲੀ ਬੱਚੀ ਹੈ ਜੋ ਸਰਕਾਰੀ ਜੌਬ ਦੇ ਉੱਤੇ ਅਪੁਆਇੰਟ ਹੋਈ ਹੈ। ਅਸੀਂ ਬਹੁਤ ਸ਼ੁਕਰਗੁਜ਼ਾਰ ਕਰਦੇ ਹਾਂ ਪਰਿਵਾਰ ਦਾ ਔਰ ਬੱਚੀ ਦਾ।
ਪਹਿਲਾਂ ਕਿੰਨੇ ਸਾਲ ਪਹਿਲਾਂ ਜਿਹੜੀ ਤੁਹਾਡੇ ਪਰਿਵਾਰ ਦੇ ਵਿੱਚ ਸਰਕਾਰੀ ਨੌਕਰੀ ਸੀ, ਕਿੰਨੇ ਸਾਲ ਬਾਅਦ ਫਿਰ ਸਰਕਾਰੀ ਨੌਕਰੀ ਤੁਹਾਡੇ ਘਰ ਦੇ ਵਿੱਚ ਜਿਹੜੀ ਆਈ ਆ?
ਸਾਡੇ ਜਨਮ ਤੋਂ ਪਹਿਲਾਂ ਸਾਡੇ ਫਾਦਰ ਪਹਿਲਾਂ ਪਟਵਾਰੀ ਰਹੇ ਨੇ, ਫਿਰ ਹੋਰ ਕਾਨੂੰਗੋ, ਫਿਰ ਨਾਇਬ ਤਹਿਸੀਲਦਾਰ, ਤਹਿਸੀਲਦਾਰ। ਉਸ ਤੋਂ ਬਾਅਦ ਤਕਰੀਬਨ ਇਹ ਮੰਨ ਕੇ ਚੱਲਦੇ ਹਾਂ ਅਸੀਂ, ਫਾਦਰ ਤੋਂ ਬਾਅਦ ਸਾਡੇ ਇਹ ਲਗਭਗ 35 ਸਾਲ ਬਾਅਦ ਇਹ ਬੱਚੀ ਨੂੰ ਜੌਬ ਮਿਲੀ ਹੈ। ਅਸੀਂ ਸਾਡੇ ਪਰਿਵਾਰ ਵਿੱਚ ਕੋਈ ਖੁਸ਼ੀ ਦਾ ਟਿਕਾਣਾ ਨਹੀਂ ਹੈ।
ਬਿਲਕੁਲ, 35 ਸਾਲ ਬਾਅਦ ਇਸ ਪਰਿਵਾਰ ਦੇ ਵਿੱਚ ਸਰਕਾਰੀ ਨੌਕਰੀ ਆਈ ਹੈ। ਭਾਵੇਂ ਕਿ ਭਗਵੰਤ ਮਾਨ ਸਰਕਾਰ ਜਿਹੜੀ ਆ ਉਹ ਇਸ ਪਰਿਵਾਰ ਦੇ ਲਈ ਚੰਗੀ ਲੱਗ ਰਹੀ ਆ ਕਿਤੇ ਨਾ ਕਿਤੇ।
ਪਹਿਲਾਂ ਤਾਂ ਮੈਂ ਸ੍ਰੀ ਆਪਣਾ CM ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਬਿਨਾਂ ਪੈਸਿਆਂ ਤੋਂ ਸਾਡੀ ਨੌਕਰੀ, ਗੁੜੀਆਂ ਨੂੰ ਨੌਕਰੀ ਮਿਲੀ, ਮੈਨੂੰ ਬਹੁਤ ਅੱਛਾ ਲੱਗ ਰਿਹਾ। ਅਤੇ ਇਹ ਗੁੜੀਆ ਦੀ ਸਾਡੇ ਦੀ ਸੁਪਨਾ ਦੀ ਬਹੁਤ ਪੂਰਾ ਵੀ ਅਸੀਂ ਮੈਂ ਮਿਹਨਤ ਕਰਨਾ, ਕੁਛ ਬਣ ਕੇ ਦਿਖਾਉਣਾ ਜੀ। ਇਹੀ ਸਾਡੇ ਫਾਦਰ ਸਾਹਿਬ ਦਾ ਸੀ, ਉਹਨਾਂ ਦਾ ਵੀ ਇਹੀ ਸੀ ਵੀ ਇਹ ਕੁੜੀਆਂ ਨੂੰ ਕੁਛ ਬਣਾਉਣਾ ਜੀ। ਸ਼ੁਰੂ ਤੋਂ ਹੀ ਉਹਨਾਂ ਦਾ ਇਹੀ ਸੁਪਨਾ ਰਿਹਾ ਜੀ।
ਕਿੰਨੀ ਮਿਹਨਤ ਆ ਜਿਹੜੀ ਬੱਚਿਆਂ ਤੇ ਤੁਹਾਨੂੰ ਕਰਨੀ ਪਈ ਹੈ, ਇਹ ਜਿਹੜੇ ਇਸ ਮੁਕਾਮ ਤੇ ਜਿਹੜੇ ਬੱਚੇ ਤੁਹਾਡੇ ਪਹੁੰਚੇ ਨੇ, ਬੜੀ ਖੁਸ਼ੀ ਹੈ ਚਿਹਰਿਆਂ ਤੇ ਵੀ ਤੁਹਾਡੇ ਨਜ਼ਰ ਆ ਰਹੀ ਆ।
ਸਾਨੂੰ ਬਹੁਤ ਸ਼ੌਂਕ ਹੈ, ਸਾਨੂੰ ਕਰੇ ਗੁੜੀਆਂ ਨੂੰ ਇਹ ਨਹੀਂ ਕਿਹਾ ਸੀ ਵੀ ਰੋਟੀ ਖਾ ਲਾ, ਕੁਛ ਵੀ ਖਾ ਲਾ। ਇਹਨੇ ਆਪਣਾ ਟਾਈਮ ਟੇਬਲ ਖੁਦ ਆਪਣਾ ਬਣਾਇਆ ਹੋਇਆ ਸੀ ਜੀ। ਇਹਨੇ ਆਪਣਾ ਫੀਡਬੈਕ ਵੀ ਆਪਣਾ ਬਣਾਇਆ ਸੀ ਵੀ ਮੈਂ ਆਪਣੇ ਆਪ ਇਹ ਖਾਣਾ ਹੈ, ਇਹ ਕਰਨਾ ਹੈ, ਐਵੇਂ ਪੜ੍ਹਨਾ। ਇਹਨੇ ਸਾਰਾ ਟਾਈਮ ਟੇਬਲ ਬਣਾਇਆ ਸੀ। ਕਸੇ ਨੇ ਅਸੀਂ ਇਹਨੂੰ ਉਠਾਇਆ ਨਹੀਂ ਸੀ ਵੀ ਉੱਠ ਕੇ ਪੜ੍ਹ। ਆਪਣਾ ਇਹਨੇ ਸੌਣਾ ਟਾਈਮ 'ਤੇ ਉੱਠਣਾ, ਆਪਣਾ ਟਾਈਮ ਟੇਬਲ ਆਪਣਾ ਬਣਾਇਆ ਖੁਦ ਜੀ।
ਹਾਂ ਬਿਲਕੁਲ, ਕਹਿੰਦੇ ਜਿਸ ਪਰਿਵਾਰ ਦੇ ਵਿੱਚ ਮਾਤਾ ਪਿਤਾ ਨੂੰ ਸਭ ਤੋਂ ਆਪਦੇ ਬੱਚੇ ਦਾ ਫਿਕਰ ਹੁੰਦਾ ਵੀ ਮੇਰਾ ਬੱਚਾ ਚੰਗੇ ਪਾਸੇ ਜਾਵੇ, ਚੰਗੀ ਨੌਕਰੀ ਹਾਸਲ ਕਰੇ, ਸਾਡਾ ਮਾਣ ਵਧਾਵੇ, ਆਪਣੇ ਦੇਸ਼ ਦਾ ਮਾਣ ਵਧਾਵੇ। ਉਹਨਾਂ ਦੀ ਮਦਰ ਵੀ ਨੇ ਸਾਡੇ ਨਾਲ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਕਹਿੰਦੇ ਮਦਰ ਦਾ ਬੜਾ ਅਹਿਮ ਰੋਲ ਹੁੰਦਾ ਆਪਣੀ ਲੜਕੀ ਦੇ ਲਈ, ਆਪਣੇ ਬੱਚਿਆਂ ਦੇ ਲਈ।
ਸਤਿ ਸ਼੍ਰੀ ਅਕਾਲ ਜੀ। ਸਾਨੂੰ ਬਹੁਤ ਖੁਸ਼ੀ ਹੈ, ਇਸ ਨੂੰ ਗੌਰਮੈਂਟ ਜੋਬ ਮਿਲੀ ਹੈ ਬਿਨਾਂ ਪੈਸਿਆਂ ਤੋਂ ਅਤੇ ਮਤਲਬ ਇਸਨੇ ਬਹੁਤ ਮਿਹਨਤ ਕੀਤੀ ਹੈ। ਮੈਂ ਰਾਤ ਦੇ 1:30 ਵਜੇ ਵੀ ਉੱਠਦੀ ਸੀ, 3 ਵਜੇ ਉੱਠ ਜਾਂਦੀ ਸੀ, ਲਾਈਟ ਜਗਦੀ ਦੀ ਜਗਦੀ ਹੀ ਹੁੰਦੀ ਸੀਗੀ। ਇਸਨੇ ਬਹੁਤ ਮਿਹਨਤ ਕੀਤੀ ਹੈ। ਮੈਂ ਇਸਨੂੰ ਕਦੇ ਰੋਕਿਆ ਨਹੀਂ, ਕਦੇ ਟੋਕਿਆ ਨਹੀਂ, ਬਹੁਤ ਮਿਹਨਤ ਕੀਤੀ ਹੈ।
ਬਹੁਤ ਮਿਹਨਤ ਕੀਤੀ ਹੈ। ਬਿਲਕੁਲ, ਕਹਿੰਦੇ ਬਹੁਤ ਮਿਹਨਤ ਕੀਤੀ ਆ। ਰਾਤ ਨੂੰ 12 ਵਜੇ ਵੀ ਦੇਖਣਾ, ਉਦੋਂ ਵੀ ਬੱਚੀ ਨੇ ਪੜ੍ਹਨਾ, 2 ਵਜੇ ਦੇਖਣਾ, ਉਦੋਂ ਵੀ ਬੱਚੀ ਨੇ ਪੜ੍ਹਨਾ, 3 ਵਜੇ ਉੱਠਣਾ, ਉਦੋਂ ਵੀ ਬੱਚੀ ਨੇ ਪੜ੍ਹਨਾ। ਪਰ ਬਹੁਤ ਮਿਹਨਤ ਆ, ਕਹਿੰਦੇ ਮਾਤਾ ਪਿਤਾ ਦੀ ਮਿਹਨਤ ਆ, ਇਹ ਰੰਗ ਲੈ ਕੇ ਆਈ ਆ। ਇਸ ਪਰਿਵਾਰ ਦੇ ਵਿੱਚ 35 ਸਾਲ ਬਾਅਦ ਜਿਹੜੀ ਸਰਕਾਰੀ ਨੌਕਰੀ ਆਈ ਆ। ਨਾਭਾ ਤੋਂ ਹਰਮੀਤ ਸਿੰਘ ਮਾਨ।
ਤੇ ਅਸੀਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਬੱਚੇ ਨੂੰ ਸਾਡੇ ਸਰਕਾਰੀ ਨੌਕਰੀ ਮਿਲੀ ਹੈ, ਕਿਉਂਕਿ ਇਸਨੇ ਮਿਹਨਤ ਹੀ ਬਹੁਤ ਜ਼ਿਆਦਾ ਕੀਤੀ ਹੈ ਸਰ। ਇਸਦੇ ਪੇਰੈਂਟਸ ਵੱਲੋਂ, ਇਸਦੀ ਮਦਰ ਵੱਲੋਂ ਬਹੁਤ ਜ਼ਿਆਦਾ ਇਸ 'ਚ ਰੋਲ ਅਦਾ ਕੀਤਾ ਗਿਆ ਅਤੇ ਦੋਨੋਂ ਹੀ ਬੇਟੀਆਂ ਸੀ, ਦੋਨੋਂ ਹੀ, ਪਹਿਲਾਂ ਵੱਡੀ ਬੇਟੀ ਸੀ, ਉਹ PPS ਵਿੱਚ ਸਰਵਿਸ ਕਰਦੀ ਰਹੀ ਹੈ ਅਤੇ ਹੁਣ ਇਸ ਨੂੰ ਸਰਕਾਰੀ ਨੌਕਰੀ ਮਿਲੀ ਹੈ। ਤਾਂ ਅਸੀਂ ਫਿਰ ਸਰਕਾਰ ਦੇ ਬਹੁਤ ਧੰਨਵਾਦੀ ਹਾਂ ਵੀ ਸਾਡੇ ਘਰ ਵਿੱਚ ਤਕਰੀਬਨ 35 ਸਾਲ ਬਾਅਦ ਫਿਰ ਸਰਕਾਰੀ ਨੌਕਰੀ ਆਈ ਹੈ, ਤਾਂ ਅਸੀਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ।
ਮੈਂ ਐਕਚੁਅਲੀ 7-8 ਸਾਲ ਤੋਂ ਜੁੜੀ ਹੋਈ ਹਾਂ ਫੈਮਿਲੀ ਨਾਲ। ਮੇਰੇ ਜਿਹੜੇ ਦਾਦਾ ਸਹੁਰਾ ਜੀ ਸੀਗੇ, ਉਹ ਤਹਿਸੀਲਦਾਰ ਰਿਟਾਇਰਡ ਸੀਗੇ। ਬਹੁਤ ਉਹ ਵੀ ਮੈਨੂੰ ਵੀ ਕਹਿੰਦੇ ਹੁੰਦੇ ਸੀ ਬਲਕਿ ਬੇਟਾ ਮਿਹਨਤ ਕਰੋ, ਤੇ ਹੁਣ ਜਦੋਂ ਮੈਂ ਦੇਖਦੀ ਹਾਂ ਆਪਣੀ ਸਿਸਟਰ ਇਨ ਲਾਅ ਨੂੰ ਲੱਗੇ ਨੇ, ਤਾਂ ਹੁਣ ਪਤਾ ਲੱਗਿਆ ਕਿ ਹਾਂ, ਵਿਦਆਊਟ ਮਨੀ ਮਤਲਬ ਜੌਬਸ ਮਿਲ ਰਹੀਆਂ ਨੇ। ਗਵਰਨਮੈਂਟ ਦਾ ਵੀ ਬਹੁਤ ਜ਼ਿਆਦਾ ਅਸੀਂ ਥੈਂਕਫੁਲ ਹਾਂ ਵੀ ਹਾਂ ਦੇ ਰਹੇ ਨੇ ਜੌਬਸ, ਤੇ ਬਹੁਤ ਪ੍ਰਾਊਡਫੁਲ ਫੀਲ ਕਰਵਾਇਆ ਹੈ ਫੈਮਿਲੀ ਤੇ ਮੇਰੀ ਸਿਸਟਰ ਇਨ ਲਾਅ ਨੇ। ਬਹੁਤ ਹੀ ਜ਼ਿਆਦਾ ਅੱਛਾ ਲੱਗ ਰਿਹਾ ਸਾਨੂੰ। ਅਸੀਂ ਦਿਨ ਰਾਤ ਇਹੀ ਦੇਖਦੇ ਹਾਂ ਵੀ ਬੱਚਾ ਕਿੰਨੀ ਮਿਹਨਤ ਕਰ ਰਿਹਾ ਸੀ, ਤੇ ਹੁਣ ਮਿਹਨਤ ਇਹਨਾਂ ਦੀ ਪੂਰੀ ਇਹਨਾਂ ਨੂੰ ਪੱਲੇ ਪਈ ਹੈ, ਜਿਵੇਂ ਆਪਾਂ ਕਹਿ ਸਕਦੇ ਹਾਂ। ਬਹੁਤ ਅੱਛਾ ਫੀਲ ਹੋ ਰਿਹਾ, ਸਾਰੀ ਫੈਮਿਲੀ ਨੂੰ ਪ੍ਰਾਊਡ ਫੀਲ।